Hi guys, welcome to my channel Sam Dubai ਵਾਲੇ। ਇੱਕ ਵਾਰੀ ਫੇਰ ਨਿਊ ਵੀਡੀਓ ਦੇ ਨਾਲ ਆ ਗਏ ਆ, ਜਿਹੜੀ ਕਿ ਬਹੁਤ ਵੱਡਾ ਇਸ਼ੂ ਆ। ਅੱਜ ਕੱਲ੍ਹ ਮੈਨੂੰ ਕਾਫੀ ਜਿਹੜੇ ਲੋਕੀ ਆਪਣੇ ਪੰਜਾਬੀ ਭਰਾਵਾਂ ਦਾ ਮੈਸੇਜ ਆਉਂਦਾ ਵਾ ਕਿ ਦੁਬਈ 'ਚ ਇੰਡੀਅਨ ਚਾਹੇ ਹੋ ਗਏ, ਪਾਕਿਸਤਾਨੀ, ਬੰਗਲਾਦੇਸ਼ੀ ਹੋ ਗਏ, ਸਾਰਿਆਂ ਦੇ ਵੀਜ਼ੇ ਬਹੁਤ ਜ਼ਿਆਦਾ ਰਿਜੈਕਟ ਹੋਣ ਡੇ ਆ। ਤੇ ਉਹਦੇ ਪਿੱਛੇ ਰੀਜ਼ਨ ਆ। ਰੀਜ਼ਨ ਕੁਝ ਇਦਾਂ ਦਾ ਵਾ ਕਿ ਪਹਿਲਾਂ ਕੀ ਹੁੰਦਾ ਰਿਹਾ ਕਿ ਤੁਹਾਡੇ ਕੋਲ ਕੈਸ਼ ਵਗੈਰਾ ਹੋਏ ਥੋੜ੍ਹਾ ਘੱਟ ਹੁੰਦਾ ਸੀ। ਜਦੋਂ ਮੈਂ ਆਇਆ ਹਾਂ, ਮੈਨੂੰ ਪਤਾ ਮੇਰੀ ਜੇਬ 'ਚ ਇੰਡੀਆ ਦਾ ਪੰਜ ਹਜ਼ਾਰ ਰੁਪਈਆ ਸੀ ਤੇ ਮੈਨੂੰ ਕਿਸੇ ਨੇ ਇਨਕੁਆਇਰੀ ਵਗੈਰਾ ਨਹੀਂ ਕੀਤੀ, ਇਨਕੁਆਇਰ ਵਗੈਰਾ ਹੋਇਆ ਵੀ ਨਹੀਂ, ਬਿਲਕੁਲ ਹੀ ਨਹੀਂ ਪੁੱਛਿਆ। ਉਸ ਤੋਂ ਬਾਅਦ ਪਹਿਲੇ ਕੀ ਕਰਦੇ ਸੀ ਕਿ ਡੰਮੀ ਟਿਕਟ ਵਗੈਰਾ ਅਪਲਾਈ ਕਰ ਲੈਂਦੇ ਰਹੇ ਤੇ ਉਹ ਵੀ ਚੱਲ ਜਾਂਦਾ ਰਿਹਾ ਸੀ। ਉਸ ਤੋਂ ਬਾਅਦ ਕੀ ਹੁੰਦਾ ਰਿਹਾ ਸੀ ਕਿ ਡੰਮੀ ਟਿਕਟ ਹੋ ਜਾਂਦੀ ਰਹੀ ਸੀ, ਜਿਹੜੇ ਤੁਹਾਡੀ ਅਕਮੋਡੇਸ਼ਨ ਸੀ, ਜਿੱਥੇ ਤੁਸੀਂ ਰਹਿਣਾ, ਹੋਟਲ ਬੁਕਿੰਗ ਆ, ਉਹ ਤੁਹਾਡੇ ਕੋਲ ਨਹੀਂ ਹੁੰਦੀ ਰਹੀ, ਚੱਲ ਜਾਂਦਾ ਰਿਹਾ ਸੀ। ਪੰਜ ਦਿਨ ਹਫ਼ਤੇ ਵਾਸਤੇ ਮਤਲਬ ਕਿ ਡੰਮੀ ਉਹ ਵੀ ਕਰਵਾ ਲੈਂਦੇ ਰਹੇ ਸੀ, ਨੋਰਮਲ ਬੁਕਿੰਗ ਵਗੈਰਾ ਤੇ ਚੱਲ ਜਾਂਦਾ ਰਿਹਾ ਸੀ। ਬਟ ਹੁਣ ਪਿੱਛੇ ਜਿਹੇ ਕੀ ਹੋਇਆ ਵਾ, ਥੋੜ੍ਹਾ ਇਹਨਾਂ ਨੇ ਇੰਪਲੀਮੈਂਟ ਕਰਤਾ ਵਾ ਰੂਲ ਕਿ ਅੱਗੇ ਤੋਂ ਜਿਹੜਾ ਬੰਦਾ ਆਏਗਾ ਉਹਨੂੰ ਉਹਦੇ ਵਾਸਤੇ ਤੁਹਾਨੂੰ ਦੋ ਤਿੰਨ ਚੀਜ਼ਾਂ ਵਾ ਜਿਹੜੀਆਂ ਲਾਜ਼ਮੀ ਫੋਲੋ ਕਰਨੀਆਂ ਪੈਣੀਆਂ, ਨਹੀਂ ਤੇ ਤੁਹਾਡਾ ਵੀਜ਼ਾ ਇੱਕ ਸੌ ਦਸ ਪਰਸੈਂਟ ਰਿਜੈਕਟ ਆ। ਇਹ ਆਪਣੇ ਦਿਮਾਗ ਦੇ ਵਿੱਚ ਰੱਖ ਲਿਓ, ਨਹੀਂ ਤੇ ਬਹੁਤ ਸਾਰੇ ਵੀਰ ਆ ਜਿਨ੍ਹਾਂ ਨੇ ਮੈਂ ਇਹ ਕਨਸੈਪਟ ਸੁਣਿਆ ਵਾ ਕਿ ਭਾਜੀ ਸਾਡਾ ਵੀਜ਼ਾ ਰਿਜੈਕਟ ਹੋ ਗਿਆ, ਭਾਜੀ ਸਾਡਾ ਇੱਦਾਂ ਹੋ ਗਿਆ, ਤੇ ਉਹ ਹੋਣਾ ਵਾ ਜਿੰਨਾ ਤੱਕ ਤੁਸੀਂ ਇਹ ਚੀਜ਼ਾਂ ਨੂੰ ਪ੍ਰੈਕਟੀਕਲੀ ਅਪਲਾਈ ਨਹੀਂ ਕਰਦੇ ਤੇ ਕੋਈ ਵੀ ਹੋਵੇ ਜਿਹਦੇ ਕੋਲ ਪੈਸਾ ਹੈਗਾ ਨਹੀਂ ਹੈਗਾ। ਸੋ ਫਸਟ ਪੁਆਇੰਟ ਆ ਆਪਣਾ ਏਅਰ ਟਿਕਟ। ਏਅਰ ਟਿਕਟ ਤੁਹਾਨੂੰ ਦੋਨੋਂ ਸਾਈਡ ਦੀ ਲੈਣੀ ਪੈਣੀ ਆ ਕਨਫਰਮ। ਜੇ ਤੁਸੀਂ ਟੂਰਿਸਟ ਆਉਂਦੇ ਹੋ ਤੇ ਤੁਹਾਨੂੰ ਰਿਟਰਨ ਟਿਕਟ ਤੁਹਾਡੀ ਕਨਫਰਮ ਹੋਣੀ ਚਾਹੀਦੀ ਆ। ਪਹਿਲੇ ਡੰਮੀ ਡੁੰਮੀ ਲਾ ਕੇ ਚੱਲ ਜਾਂਦਾ ਰਿਹਾ ਸੀ ਕੰਮ, ਉਹ ਬੰਦ ਕਰਤਾ ਉਹਨਾਂ ਨੇ। ਜੇ ਤੁਹਾਡੇ ਕੋਲ ਕਨਫਰਮ ਟਿਕਟ ਨਹੀਂ ਆ, ਫੋਰ ਐਗਜ਼ਾਮਪਲ ਜੇ ਤੁਸੀਂ ਇੱਕ ਹਫ਼ਤੇ ਲਈ ਆਉਂਦੇ ਹੋ ਤੇ ਇੱਕ ਹਫ਼ਤੇ ਲਈ ਤੁਹਾਡੇ ਕੋਲ ਜਿਹੜੀ ਰਿਟਰਨ ਟਿਕਟ ਆ ਉਹ ਹੋਣੀ ਚਾਹੀਦੀ ਆ। ਇਹ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਕਿ ਏਅਰ ਟਿਕਟ ਕਨਫਰਮ ਹੋਣੀ ਚਾਹੀਦੀ ਆ। ਸੋ ਸੈਕਿੰਡ ਜਿਹੜਾ ਪੁਆਇੰਟ ਆ ਉਹ ਆ ਹੋਟਲ ਬੁਕਿੰਗ। ਪਹਿਲੇ ਕੀ ਹੁੰਦਾ ਰਿਹਾ ਸੀ ਕਿ ਹੋਟਲ ਬਾਰੇ ਜਿੱਦਾਂ ਤੁਸੀਂ ਜਾਂਦੇ ਜਾਂਦੇ ਰਹੇ ਹੋ ਤੇ ਡੰਮੀ ਵਗੈਰਾ ਲਾ ਦਿੰਦੇ ਰਹੇ ਹੋ ਤੇ ਉਹ ਚੱਲ ਜਾਂਦਾ ਰਿਹਾ ਇੱਕ ਦੋ ਦਿਨ ਦੀ। ਹੁਣ ਤੁਹਾਨੂੰ ਹੋਟਲ ਕਨਫਰਮੇਸ਼ਨ ਲਾਜ਼ਮੀ ਚਾਹੀਦੀ ਆ। ਜਿਹੜੇ ਹੋਟਲ 'ਚ ਤੁਸੀਂ ਸਟੇ ਕਰਨਾ ਵਾ ਉਹਨਾਂ ਕੋਲੋਂ ਕਨਫਰਮੇਸ਼ਨ ਲੈਟਰ ਲੈਣਾ ਵਾ ਕਿ ਹਾਂ ਆਪਾਂ ਹਫ਼ਤੇ ਲਈ ਇੱਕ ਲਈ ਦੁਬਈ ਘੁੰਮਣ ਆਉਣੇ ਤੇ ਇੱਕ ਹਫ਼ਤੇ ਲਈ ਆਪਾਂ ਇੱਥੇ ਰਹਿਣਾ ਵਾ। ਉਹ ਤੁਹਾਡੇ ਕਸ ਆਪਣੇ ਹੋਟਲ ਦੇ ਨਾਲ ਗੱਲ ਵੀ ਕਰ ਸਕਦੇ ਆ ਕਿ ਹਾਂ ਆਹ ਬੰਦਾ ਆਉਣ ਡਿਆ ਵਾ ਤੇ ਇਹਦੀ ਜਿਹੜੀ ਹੋਟਲ ਬੁਕਿੰਗ ਆ ਕਨਫਰਮ ਆ। ਤੁਹਾਡੇ ਕੋਲ ਕਨਫਰਮ ਦਾ ਇੱਕ ਲੈਟਰ ਹੁੰਦਾ, ਜਦੋਂ ਤੁਸੀਂ ਕਿ ਕਿਸੇ ਵੀ ਜਗ੍ਹਾ 'ਤੇ ਆਉਂਦੇ ਹੋ ਜਾਂ ਕਿਤੇ ਰਹਿੰਦੇ ਹੋ ਤਾਂ ਤੁਹਾਨੂੰ ਉਹ ਇੱਕ ਕਨਫਰਮੇਸ਼ਨ ਲੈਟਰ ਦਿੰਦੇ ਆ। ਸੋ ਇਹ ਚੀਜ਼ ਦਾ ਵੀ ਤੁਸੀਂ ਲਾਜ਼ਮੀ ਧਿਆਨ ਰੱਖਣਾ ਵਾ। ਸੋ ਥਰਡ ਤੇ ਲਾਸਟ ਪੁਆਇੰਟ ਆ ਜਿਹੜਾ ਤੁਸੀਂ ਜਿਹੜੇ ਆਪਣੇ ਦਿਮਾਗ ਦੇ ਵਿੱਚ ਹਮੇਸ਼ਾ ਰੱਖਣਾ ਵਾ ਕਿ ਤਿੰਨ ਹਜ਼ਾਰ ਦਰਾਮ ਤੁਹਾਡੇ ਕੋਲ ਲਾਜ਼ਮੀ ਹੋਣੇ ਚਾਹੀਦੇ ਆ।
ਤਿੰਨ ਹਜ਼ਾਰ ਦਰਾਮ ਜੇ ਆਪਾਂ ਲਾ ਕੇ ਚੱਲੀਏ, ਇੰਡੀਆ ਦਾ ਸੱਠ ਸੱਠ ਪੈਂਹਠ ਪੈਂਹਠ ਕੁ ਹਜ਼ਾਰ ਰੁਪਈਆ ਬਣ ਜਾਂਦਾ, ਪੈਂਹਠ ਸਤਾਹਠ ਹਜ਼ਾਰ ਰੁਪਈਆ ਤੁਹਾਡੇ ਅਕਾਊਂਟ 'ਚ ਹੋਣੇ ਚਾਹੀਦੇ ਆ, ਜੇ ਇੰਡੀਅਨ ਅਕਾਊਂਟ ਦੇ ਵਿੱਚ ਹੋਣੇ ਚਾਹੀਦੇ ਆ। ਜੇ ਨਹੀਂ ਤਾਂ ਥੋੜ੍ਹੇ ਬਹੁਤੇ ਤੁਸੀਂ ਵੀਹ ਕੁ ਹਜ਼ਾਰ ਰੁਪਈਆ, ਇੱਕ ਹਜ਼ਾਰ ਦਰਾਮ ਆਪਣੇ ਕੋਲ ਕੈਰੀ ਕਰ ਸਕਦੇ ਹੋ ਐਜ਼ ਏ ਕੈਸ਼, ਅਤੇ ਇੰਨੇ ਪੈਸੇ ਤੁਹਾਡੇ ਅਕਾਊਂਟ ਦੇ ਵਿੱਚ ਹੋਣੇ ਚਾਹੀਦੇ ਆ ਕਿ ਤੁਸੀਂ ਫੋਰ ਐਗਜ਼ਾਮਪਲ ਇੱਕ ਹਫ਼ਤੇ ਲਈ ਇੱਥੇ ਆਉਂਦੇ ਹੋ ਅਤੇ ਇੱਕ ਇੱਕ ਹਫ਼ਤੇ ਦਾ ਐਕਸਪੈਂਸ, ਫੋਰ ਐਗਜ਼ਾਮਪਲ ਜੇ ਤੁਹਾਡੇ ਕੋਲ ਪੰਜਾਹ ਦਰਾਮ ਪੈਣ ਡੇ ਇੱਕ ਹਫ਼ਤੇ ਦਾ, ਮਤਲਬ ਸੋਰੀ ਇੱਕ ਦਿਨ ਦਾ ਜੇ ਤੁਹਾਡੇ ਪੰਜਾਹ ਦਰਾਮ ਦਾ ਖਰਚਾ ਆਉਣ ਡਿਆ ਵਾ, ਅਤੇ ਇੱਕ ਹਫ਼ਤੇ ਦਾ ਤੁਸੀਂ ਕਰ ਲਓ ਕਾਊਂਟ ਕਿੰਨੇ ਬਣਦੇ ਆ, ਠੀਕ ਆ। ਸੋ ਇਹ ਵੀ ਚੀਜ਼ ਤੁਸੀਂ ਆਪਣੇ ਉਹ ਹਿਸਾਬ ਨਾਲ ਐਕਸਪੈਂਸ ਲੈ ਕੇ ਆਓ। ਜੇ ਤੁਸੀਂ ਇੱਕ ਹਫ਼ਤੇ ਲਈ ਹਫ਼ਤੇ ਲਈ ਜਾਣ ਡੇ ਹੋ ਤਾਂ ਇੱਕ ਹਫ਼ਤੇ ਦਾ ਐਕਸਪੈਂਸ ਤੁਹਾਡੀ ਜੇਬ ਦੇ ਵਿੱਚ ਹੋਣਾ ਚਾਹੀਦਾ ਵਾ, ਅਤੇ ਫਿਰ ਤੁਸੀਂ ਉਹਨਾਂ ਨੂੰ ਦੱਸ ਸਕਦੇ ਕਿ ਹਾਂ ਆਪਾਂ ਇੱਕ ਹਫ਼ਤੇ ਲਈ ਜਾਣਾ ਅਤੇ ਇੱਕ ਹਫ਼ਤੇ ਦੇ ਪੈਸੇ ਮੇਰੇ ਅਕਾਊਂਟ 'ਚ ਹੈਗੇ ਆ, ਮੈਂ ਆਪਣੇ ਆਪ ਨੂੰ ਮੈਨੇਜ ਕਰ ਸਕਦਾ। ਸੋ ਇਹ ਚੀਜ਼ ਤੁਹਾਨੂੰ ਦਾ ਧਿਆਨ ਰੱਖਣੀ ਪੈਣੀ ਹੈ, ਇਸ ਕਰਕੇ ਤੁਹਾਡਾ ਵੀਜ਼ਾ ਰਿਜੈਕਟ ਹੋਣ ਡਿਆ ਵਾ। ਆਪਣੀ ਥੋੜ੍ਹਾ ਜਿਹਾ ਗੌਰ ਦਿਓ ਚੀਜ਼ਾਂ ਦੇ ਕਿ ਕਿਉਂ ਵੀਜ਼ਾ ਰਿਜੈਕਟ ਹੋਣ ਡਿਆ। ਟਰਮ ਐਂਡ ਕੰਡੀਸ਼ਨ ਜਿਹੜਾ ਉਹ ਅੰਬੈਸੀ ਦੇ ਔਨਲਾਈਨ ਵੈਬਸਾਈਟ 'ਤੇ ਦਿੱਤਾ ਹੋਇਆ ਵਾ, ਏਜੰਟਸ ਨੂੰ ਪਤਾ ਨਹੀਂ ਆ। ਏਜੰਟ ਸੋਚਣ ਡਿਆ ਕਿ ਫੇਕ ਡਾਕੂਮੈਂਟ ਵਗੈਰਾ ਲਾ ਕੇ ਇੱਦਾਂ ਕਰਕੇ ਹੋ ਜਾਏਗਾ। ਜਦੋਂ ਤੁਸੀਂ ਫੇਕ ਡਾਕੂਮੈਂਟ ਲਗਾਉਂਦੇ ਹੋ, ਕੰਫਰਮੇਸ਼ਨ ਨਹੀਂ ਹੁੰਦੀ ਤੁਹਾਡੇ ਕੋਲ, ਤਾਂ ਵੀਜ਼ਾ ਤੁਹਾਡਾ ਹੋ ਜਾਂਦਾ ਰਿਜੈਕਟ। ਸੋ ਮੈਂ ਇਹੋ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਮਾਈਂਡ ਦੇ ਵਿੱਚ ਰੱਖੋ ਕਿ ਤੁਹਾਡਾ ਵੀਜ਼ਾ ਰਿਜੈਕਟ ਨਾ ਹੋਵੇ। ਉਹਦੇ ਲਈ ਤੁਹਾਨੂੰ ਇੱਕੋ ਹੀ ਚੀਜ਼ ਕਰਨੀ ਪੈਣੀ ਆ, ਆਹ ਜਿਹੜੇ ਤੁਹਾਨੂੰ ਮੈਂ ਫੋਲੋ ਦੱਸੇ ਆ ਉਹਨੂੰ ਫੋਲੋ ਕਰੋ, ਤਿੰਨ ਚੀਜ਼ਾਂ ਸਟੈਪ ਨੂੰ, ਤੁਹਾਡਾ ਕੋਈ ਵੀਜ਼ਾ ਰਿਜੈਕਟ ਨਹੀਂ ਹੋਏਗਾ, ਠੀਕ ਹੈ। ਕਿਸੇ ਨੂੰ ਡਾਊਟ ਹੋਊਗਾ ਵੀਡੀਓ 'ਚ ਕਮੈਂਟ ਕਰੋ, ਆਪਾਂ ਡਾਇਰੈਕਟ ਉਹਨਾਂ ਨਾਲ ਗੱਲ ਕਰਾਂਗੇ। ਇੰਸਟਾਗ੍ਰਾਮ 'ਤੇ ਤੁਸੀਂ ਫੋਲੋ ਕਰ ਸਕਦੇ ਹੋ। ਮਿਲਦੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਜੇ ਕਿਸੇ ਨੂੰ ਡਾਊਟ ਕੋਈ ਹੈਗਾ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦਾ। Take care.